ਇਹ ਚੱਕੀ ਪੁਲ ਦੇ ਲਾਗੇ ਇਹਨਾਂ ਨੇ ਨਾ ਬਾਅਦ ਵਿੱਚ ਇਹਨਾਂ ਨੇ ਫੇਰ ਮੈਨੂੰ ਗੱਡੀ ਦੇ ਉੱਤੇ ਚੁੱਕ ਕੇ ਬੋਨਟ ਦੇ ਉੱਤੇ ਫਿਰ ਉਹ ਕਾਫੀ ਦੂਰ ਤੱਕ ਘੜੀਸਦੇ ਲੈ ਗਏ ਆ। ਉੱਥੋਂ ਉਹਨਾਂ ਨੇ ਸੁੱਟ ਤੇ ਫਿਰ ਇਹ ਉੱਥੋਂ ਗੱਡੀ ਭਜਾ ਕੇ ਲੈ ਗਏ ਆ।
ਕਿਹੜੀ ਗੱਡੀ?
ਇਹ ਗੱਡੀ ਡਿਜ਼ਾਇਰ ਗੱਡੀ ਹੈ, HP 40 C 3431 number ਆ ਉਹਦਾ। ਵਾਈਟ ਕਲਰ ਦੀ ਗੱਡੀ ਹੈ। ਦੋ ਮੁੰਡੇ ਸੀਗੇ ਗੱਡੀ ਦੇ ਵਿੱਚ ਬੈਠੇ। ਮੇਰਾ ਨਾਮ ਤਰਨਜੀਤ ਸਿੰਘ ਹੈ। ਮੇਰਾ ਘਰ ਗੁਰੂ ਗੋਬਿੰਦ ਸਿੰਘ ਨਗਰ ਲਾਗੇ ਹੈ। ਮੈਂ ਟੂਰ ਐਂਡ ਟਰੈਵਲ ਦਾ ਕਰਦਾ ਕੰਮ ਅਤੇ ਆਪਣੇ ਮੈਂ ਦਫ਼ਤਰ ਵਾਲੀ ਸਾਈਡ ਨੂੰ ਜਾ ਰਿਹਾ ਸੀਗਾ। ਉੱਥੇ ਇੱਕ ਕਾਰ ਵਾਲੇ ਨੇ ਫੇਟ ਮਾਰੀ ਹੈ ਅਤੇ ਉੱਥੇ ਖੋਹ ਕੀਤੀ ਇਹਨਾਂ ਨੇ। ਮੇਰੀ ਚੈਨੀ ਵੀ ਲੈ ਗਏ ਹੈ, ਫੋਨ ਵੀ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ, ਫੋਨ ਫੜ ਲਿਆ ਮੈਂ। ਫਿਰ ਉਹਨਾਂ ਮਗਰ ਲਾਈ ਹੈ ਮੈਂ ਸਕੂਟੀ, ਉਹਨਾਂ ਨੂੰ ਚੌਂਕ 'ਚ ਜਾ ਕੇ ਘੇਰਿਆ ਚੱਕੀ ਪੁਲ ਦੇ ਲਾਗੇ।
ਕਿਹੜੀ ਜਗ੍ਹਾ ਹੋਇਆ ਹਾਦਸਾ?
ਇਹ ਚੱਕੀ ਪੁਲ ਦੇ ਲਾਗੇ ਇਹਨਾਂ ਨੇ ਨਾ ਬਾਅਦ ਵਿੱਚ ਇਹਨਾਂ ਨੇ ਫੇਰ ਮੈਨੂੰ ਗੱਡੀ ਦੇ ਉੱਤੇ ਚੁੱਕ ਕੇ ਬੋਨਟ ਦੇ ਉੱਤੇ ਫਿਰ ਉਹ ਕਾਫੀ ਦੂਰ ਤੱਕ ਘੜੀਸਦੇ ਲੈ ਗਏ ਆ। ਉੱਥੋਂ ਉਹਨਾਂ ਨੇ ਸੁੱਟ ਤੇ ਫਿਰ ਇਹ ਉੱਥੋਂ ਗੱਡੀ ਭਜਾ ਕੇ ਲੈ ਗਏ ਆ।
ਕਿਹੜੀ ਗੱਡੀ?
ਇਹ ਗੱਡੀ ਡਿਜ਼ਾਇਰ ਗੱਡੀ ਹੈ, HP 40 C 3431 number ਆ ਉਹਦਾ। ਵਾਈਟ ਕਲਰ ਦੀ ਗੱਡੀ ਹੈ। ਦੋ ਮੁੰਡੇ ਸੀਗੇ ਗੱਡੀ ਦੇ ਵਿੱਚ ਬੈਠੇ।
ਤੇ ਕੋਈ ਇਹਨਾਂ ਦੀ ਪਛਾਣ ਪਛੂਣ ਹੈ ਤੁਹਾਨੂੰ?
ਪਛਾਣ, ਹਾਂ, ਪਛਾਣ ਮੈਂ ਪੂਰੀ ਕਰ ਸਕਦਾ ਉਹਨਾਂ ਦੀ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟਾਂ ਮੇਰੀ ਬਾਂਹ ਆ ਜੀ, ਬਾਂਹ ਦੇ ਲਾਗੇ ਆ ਅਤੇ ਲੱਤ ਦੇ ਲਾਗੇ ਆ ਜੀ। ਮੇਰੇ ਕੋਲ ਬਹੁਤ ਬੁਰਾ ਹਾਲ ਹੈ ਜੀ।
ਤੇ ਕੀ ਮੰਗ ਕੀ ਕਰਦੇ?
ਮੰਗ ਮੈਂ ਇਹੀ ਕਰਦਾ ਜੀ ਕਿ ਮੇਰੇ 5 ਮਹੀਨੇ ਦੀ ਕੁੜੀ ਆ ਜੀ ਮੇਰੀ, ਕੱਲ੍ਹ ਨੂੰ ਮੈਨੂੰ ਕੁਛ ਹੋ ਜਾਂਦਾ ਤਾਂ ਮੇਰੇ ਟੱਬਰ ਨੂੰ ਕਿਹਨੇ ਦੇਖਣਾ ਸੀਗਾ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ, ਪੁਲਿਸ ਪ੍ਰਸ਼ਾਸਨ ਤੋਂ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਦੀ ਗੱਡੀ ਉਹਨਾਂ ਨੂੰ ਵੀ ਲਿਆ ਜਾਵੇ ਅਤੇ ਜਿਹੜੇ ਦੋ ਮੁੰਡੇ ਸੀਗੇ ਜਿਹੜੇ ਚਲਾ ਰਹੇ ਸੀ ਉਹਨਾਂ ਨੂੰ ਵੀ ਫੜਿਆ ਜਾਵੇ। ਮੈਂ ਸਰਕਾਰ ਕੋਲ ਇਹੀ ਮੰਗ ਕਰਦਾ, ਮੈਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ, ਸਾਨੂੰ ਨਾ ਕੱਲ੍ਹ ਕੰਪਲੇਂਟ ਰਿਸੀਵ ਹੋਈ ਕਿ ਦੋ ਲੜਕੇ ਇੱਕ ਸਵਿਫਟ ਕਾਰ ਤੇ ਆ ਰਹੇ ਸੀ, ਜਿਨ੍ਹਾਂ ਨੇ ਬਾਈਕ ਵਾਲੇ ਲੜਕੇ ਨੂੰ ਹਿੱਟ ਕੀਤਾ ਤੇ ਉਹਨੂੰ ਘਸੀਟਦੇ ਹੋਏ ਜੀ ਚੱਕੀ ਪੁਲ ਵਾਲੀ ਸਾਈਡ ਤੇ ਲੈ ਗਏ। ਤੇ ਇਹ ਸਾਨੂੰ ਕੰਪਲੇਂਟ ਰਿਸੀਵ ਹੋ ਚੁੱਕੀ ਹੈ ਤੇ ਅਸੀਂ ਮੁਦਈ ਦੀ ਸਟੇਟਮੈਂਟ ਲੈ ਕੇ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ?
ਹਾਂਜੀ, ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਹ ਫੈਕਟਸ ਵੈਰੀਫਾਈ ਕੀਤੇ ਜਾ ਰਹੇ ਨੇ।
ਲੜਕੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੋਈ ਉਹਨਾਂ ਸਨੈਚਿੰਗ ਵਗੈਰਾ ਵੀ ਕੀਤੀ ਗਈ ਹੈ, ਮੋਬਾਈਲ ਵਗੈਰਾ ਔਰ ਚੇਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ, ਇਦਾਂ ਦੀ ਗੱਲ ਕੋਈ ਸਾਹਮਣੇ ਆਈ, ਬਟ ਅਗਰ ਇਦਾਂ ਦੀ ਗੱਲ ਹੋ ਗਈ, ਉਹ ਫੈਕਟਸ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਠੀਕ।